ਤਾਂ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਚਿਹਰਿਆਂ ਤੇ ਜਿਹੜੀ ਖੁਸ਼ੀ ਹੈ ਉਹ ਸਾਫ਼ ਝਲਕ ਰਹੀ ਹੈ, ਕਿਉਂ ਅਤੇ ਆਮ ਆਦਮੀ ਪਾਰਟੀ ਲਗਾਤਾਰ ਜਿਹੜੀ ਹੈ ਉਹ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਮੇਰੇ ਨਾਲ ਚੇਅਰਮੈਨ ਮੌਜੂਦ ਨੇ, ਗੁਰਵਿੰਦਰ ਸਿੰਘ ਬਹਿੜਵਾਲ ਮੌਜੂਦ ਨੇ ਅਤੇ ਧੁੰਨਾ ਜੀ ਮੌਜੂਦ ਨੇ। ਗੱਲਬਾਤ ਆਪਾਂ ਕਰਦੇ ਹਾਂ ਕਿ ਅੱਜ ਜਿਹੜੀ ਹੈ, ਕਿਉਂਕਿ ਤਰਨਤਾਰਨ ਦੀ ਜਿਮਣੀ ਚੋਣ ਤੇ ਨਜ਼ਰ ਜਿਹੜੀ ਸੀ ਉਹ ਪੂਰੇ ਕਹਿ ਸਕਦੇ ਹਾਂ ਕਿ ਪੰਜਾਬ ਦੇ ਨਾਲ ਨਾਲ ਜਿਹੜੀ ਸੀਗੀ, ਇੱਥੇ ਤਾਂ ਕੇਂਦਰ ਦੇ ਮੰਤਰੀ ਸੰਤਰੀ ਵੀ ਆਪਣਾ ਭਲਵਾਨੀ ਗੇੜਾ ਮਾਰਦੇ ਨਜ਼ਰ ਆਏ ਕਿ ਕਿਤੇ ਜਿਹੜਾ ਚੋਣ ਪ੍ਰਚਾਰ ਦੇ ਵਿੱਚ ਕੋਈ ਕਮੀ ਨਾ ਰਹਿ ਜਾਏ, ਲੇਕਿਨ ਇੱਥੇ ਆਮ ਆਦਮੀ ਪਾਰਟੀ ਜਿੱਤ ਵੱਲ ਵਧਦੇ ਕਦਮ ਜਿਹੜੇ ਨਜ਼ਰ ਆ ਰਹੇ ਨੇ। ਮੇਰੇ ਨਾਲ ਬਹਿੜਵਾਲ ਸਾਹਿਬ ਮੌਜੂਦ ਨੇ। ਬਹਿੜਵਾਲ ਸਾਹਿਬ, ਚਿਹਰੇ ਦੀ ਮੁਸਕਰਾਹਟ ਦੱਸ ਰਹੀ ਹੈ, ਲੇਕਿਨ ਪਹਿਲੇ ਰਾਉਂਡ ਤੇ ਥੋੜਾ ਧੁੜਕੂ ਤੇ ਲੱਗਾ ਹੋਊਗਾ।
ਨਹੀਂ, ਨਹੀਂ, ਨਹੀਂ। ਜੀ, ਜੀ। ਵੀਰੇ, ਆਪਾਂ 4 ਦਿਨ ਪਹਿਲਾਂ ਦੱਸਤਾ ਸੀ, ਮੇਰੇ ਪੇਜ ਖੋਲ ਕੇ ਵੇਖ ਲਓ।
ਅੱਛਾ ਜੀ।
ਕਿ 10 ਵਜੇ ਨੂੰ ਘਰ ਚੱਲ ਜਾਣਗੇ।
ਅੱਛਾ ਜੀ।
ਤੇ ਠੀਕ ਹੈ, 11 ਵਜੇ ਗਏ, ਘੰਟਾ ਕੁ ਮੈਂ ਲੇਟ ਹੋ ਗਿਆ, ਇਸ ਲਈ ਕਿ ਮੈਂ ਜੱਚ ਗਿਆ।
ਜੀ, ਜੀ, ਜੀ।
ਇਹ 10 ਵਜੇ ਨੂੰ ਮੈਂ 4 ਦਿਨ ਪਹਿਲਾਂ ਕਿਹਾ ਸੀ ਵੀ ਇਹ ਘਰੇ ਚੱਲ ਜਾਣਗੇ ਸਾਰੇ।
ਜੀ, ਜੀ।
ਸੋ ਆਪਾਂ ਨੂੰ ਆਪ ਦੀ ਮਿਹਨਤ ਤੇ, ਸਾਡੇ ਵਰਕਰ ਸਾਹਿਬਾਨਾਂ ਦੀ ਮਿਹਨਤ ਤੇ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਮਿਹਨਤ ਤੇ, ਅਰਵਿੰਦ ਕੇਜਰੀਵਾਲ ਜੀ ਸਾਡੇ ਨੈਸ਼ਨਲ ਕਨਵੀਨਰ, ਉਹਨਾਂ ਦੀ ਮਾਣ ਹੁੰਦਾ ਇੱਕ, ਅਸੀਂ ਕੰਮ ਕੀਤਾ ਪੰਜਾਬ ਦੇ ਲਈ।
ਜੀ, ਜੀ। ਜੀ, ਜੀ। ਜੀ, ਜੀ। ਜੀ, ਜੀ, ਜੀ।
ਠੀਕ ਹੈ ਨਾ? ਤੇ ਕੰਮ ਦਾ ਜਿਹੜਾ ਬੋਲਬਾਲਾ ਕਿਤੇ ਨਾ ਕਿਤੇ ਫਿਰ ਸੰਗਤ ਜਿਹੜੀ ਉਹ ਸੂਝਵਾਨ ਆ, ਉਹ ਪਹਿਲੀ ਬਾਦਲਾਂ ਵਾਲੀ ਜਿਹੜੀ ਉਹ ਰਾਜਨੀਤੀ ਉਹ ਹੁਣ ਨਹੀਂ। ਹੁਣ ਤਾਂ ਇੱਥੇ ਸਾਰੇ ਸਮਝਦਾਰ ਹੈ, ਬੜੇ ਵਧੀਆ ਇਨਸਾਨ ਰਹਿੰਦੇ ਨੇ। ਸਾਰਾ ਪਤਾ ਉਹਨਾਂ ਨੂੰ ਲੱਗ ਗਿਆ ਹੈ ਕਿ ਕੌਣ ਝੂਠ ਮਾਰਦਾ ਰਿਹਾ, ਕੌਣ ਕੰਮ ਕਰਨ ਡਿਆ।
ਜੀ, ਜੀ।
ਠੀਕ ਹੈ, ਕੌਣ ਗੱਲਾਂ ਦੇ ਕੜਾਹ ਬਣਾਉਣ ਡਿਆ, ਕਿਹਨੇ ਆ ਕੇ ਕੰਮ ਕਰਨਾ।
ਜੀ, ਜੀ।
ਸਾਰਾ ਪਤਾ ਹੈ ਤੁਹਾਨੂੰ।
ਜੀ, ਜੀ, ਬਿਲਕੁਲ। ਬਹਿੜਵਾਲ ਸਾਹਿਬ, ਤੁਹਾਡੀ ਗੱਲ ਰੋਕਦੀ ਹੈ, ਤੁਸੀਂ ਬੜੀ ਸਹੀ ਤੇ ਸੱਚੀ ਗੱਲ ਕੀਤੀ ਹੈ ਕਿ ਗੱਲਾਂ ਦੇ ਕੜਾਹ ਦੀ ਗੱਲ ਕੀਤੀ, ਲੇਕਿਨ 3.5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜੇ ਇੱਥੋਂ ਐਮਐਲਏ ਸੀ, ਲੋਕ ਬਹੁਤੇ ਖੁਸ਼ ਤਾਂ ਉਹਨਾਂ ਤੋਂ ਵੀ ਨਹੀਂ ਸੀ। ਹੁਣ ਇਹ ਇੱਕ ਸਾਲ ਹਰਮੀਤ ਸਿੰਘ ਸੰਧੂ ਤੋਂ ਬਹੁਤ ਉਮੀਦਾਂ ਨੇ ਲੋਕਾਂ ਨੂੰ।
ਦੇਖੋ ਜੀ, ਐਮਐਲਏ ਸਾਹਿਬ ਥੋੜੀ ਸਿਹਤ ਵੇਖੋ, ਜੇ ਇਨਸਾਨ ਦੀ ਸਿਹਤ ਹੀ ਜਾਬਤਾ ਨਹੀਂ ਦਿੰਦੀ ਕੰਮ ਉੱਠਣ ਦੇ, ਕਈ ਗੱਲਾਂ ਹੁੰਦੀਆਂ, ਫਿਰ ਕੰਮਾਂ ਦੇ ਵਿੱਚ ਥੋੜੀ ਗਿਰਾਵਟ ਤਾਂ ਆਉਂਦੀ ਹੈ।
ਜੀ, ਜੀ। ਜੀ, ਜੀ।
ਇਹ ਗੱਲਾਂ ਕਹਿਣ, ਆਪ ਅਸੀਂ ਖੁਦ ਵੀ ਮੰਨਦੇ ਹਾਂ ਕਿ ਐਮਐਲਏ ਸਾਹਿਬ ਦੀ ਸਿਹਤ ਨੂੰ ਲੈ ਕੇ ਵੀ ਕੰਮ ਨਹੀਂ ਹੋ ਸਕੇ ਇੰਨੇ।
ਜੀ, ਜੀ। ਜੀ, ਜੀ।
ਪਰ ਉਹ ਦੁੱਗਣੀ ਸਪੀਡ ਦੇ ਨਾਲ, ਤਿੱਗਣੀ ਸਪੀਡ ਦੇ ਨਾਲ ਕੰਮ ਜਿਹੜਾ ਅੱਜ ਤੋਂ ਅਗਾਂਹ ਚੱਲੇਗਾ।
ਜੀ।
ਪਿਛਲੇ ਦਿਨ ਤੋਂ ਜਦੋਂ ਤੋਂ ਹਰਮੀਤ ਸਿੰਘ ਸੰਧੂ ਜੀ ਹਲਕਾ ਇੰਚਾਰਜ ਲੱਗੇ ਨੇ, ਕੰਮਾਂ ਦਾ ਤੁਹਾਨੂੰ ਉਦੋਂ ਦਾ ਹੀ ਪਤਾ ਲੱਗ ਗਿਆ ਵੀ ਜਿਹੜੀ ਕੰਮ ਦੀ ਸਪੀਡ ਆ ਉਹ ਜਿੱਥੇ ਖੜੀ ਸੀ ਉਦੋਂ 100 ਗੁਣਾ ਵੱਧ ਕੇ ਤੇਜ਼ ਹੋ ਗਈ ਹੈ।
ਜੀ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਜਿੰਨੇ ਕੰਮ 3.5 ਸਾਲਾਂ 'ਚ ਹੋਏ, ਇਸ ਹਲਕੇ ਦੇ ਵਿੱਚ 1.5 ਸਾਲ 'ਚ ਉਦੋਂ ਵੱਧ ਕਰਕੇ ਦੇਣ ਦੀ ਉਮੀਦ ਰੱਖਦੇ ਹਾਂ ਵੀ ਤੇਜ਼ ਕਰਾਂਗੇ ਜਿਹੜਾ ਕੰਮਾਂ ਦੀ ਜਿਹੜੀ ਸਪੀਡ ਆ।
ਕਿਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਸਮਰਥਕਾਂ 'ਚ ਕੋਈ ਓਵਰ ਕੌਨਫੀਡੈਂਸ ਤਾਂ ਨਹੀਂ ਆਏਗਾ? ਉਹ ਪਹਿਲਾਂ ਵਾਂਗ ਲੋਕਾਂ 'ਚ ਵਿਚਰਦੇ ਰਹਿਣਗੇ ਕਿਤੇ? ਕਿਉਂਕਿ ਇਹ ਬਹੁਤ ਵੱਡਾ ਸਵਾਲ ਵੀ ਹੈ, ਪੰਜਾਬ ਦੇ ਬਹੁਤ ਸਾਰੇ ਲੋਕਾਂ ਦਾ ਮੰਨਣਾ ਕਿ ਵਾਕਈ ਵੱਡੇ ਵੱਡੇ ਲੀਡਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੇ ਗਰਾਊਂਡ ਤੇ ਲੈ ਆਂਦੇ, ਉਹਨਾਂ ਦਾ ਦਿਮਾਗ ਜਿਹੜਾ ਇਹਨਾਂ ਨੇ ਸੈੱਟ ਕਰਤਾ, ਉਹ ਅੱਜ ਲੋਕਾਂ ਦੇ ਵਿੱਚ ਤੁਰੇ ਫਿਰਦੇ ਆ, ਮੰਨ ਗਏ ਲੋਕ ਕਹਿੰਦੇ, ਪਰ ਕਿਤੇ ਨਾ ਕਿਤੇ ਇਹਨਾਂ ਦਾ ਆਪ ਦਾ ਦਿਮਾਗ ਵੀ ਖਰਾਬ ਹੋਣ ਲੱਗ ਪਿਆ।
ਵੀਰੇ, 2022 ਦੇ ਵਿੱਚ 92 ਸੀਟਾਂ ਜਿੱਤੀਆਂ ਸੀ, ਠੀਕ ਹੈ?
ਜੀ।
ਤੇ ਅਸੀਂ ਤਾਂ ਗਰਾਊਂਡ ਤੇ ਆ, ਤੁਸੀਂ ਦੱਸੋ ਕਿਸ ਦਿਨ ਸਾਨੂੰ ਨਹੀਂ ਵੇਖਿਆ?
ਜੀ।
ਅਸੀਂ ਕੰਮ ਕਰਦੇ ਆ, ਗਰਾਊਂਡ ਤੇ ਰਹਿੰਦੇ ਆ, 24 ਘੰਟੇ ਗਰਾਊਂਡ ਤੇ ਆ, ਰਾਤ 12 ਵਜੇ ਵੀ ਫੋਨ ਕਰੋ, ਅਸੀਂ ਹਾਜ਼ਰ ਆ।
ਜੀ।
ਠੀਕ ਹੈ, ਜੇ ਕਿਸੇ ਭੈਣ ਭਰਾ ਦਾ ਨਹੀਂ ਚੱਕਿਆ ਗਿਆ, ਉਹਨੂੰ ਬੈਕ ਕਾਲ ਦਿੰਦੇ ਆ।
ਜੀ ਜੀ।
ਕੋਸ਼ਿਸ਼ ਕਰਦੇ ਆ ਵੀ ਕੰਮ ਹੋ ਜੇ, ਠੀਕ ਹੈ?
ਜੀ।
ਚਲੋ ਸਾਰੇ ਨਹੀਂ ਵੀ ਹੋ ਸਕਦੇ, ਕੋਈ ਨਾ ਕੋਈ ਵੇਰ ਵੀ ਜਾਂਦਾ, ਕੋਈ ਹੁੰਦਾ ਹੀ ਵੀ ਇਹੋ ਜਿਹਾ ਵੇਰਨ ਵਾਲਾ ਹੁੰਦਾ।
ਜੀ। ਜੀ ਜੀ।
ਤੋ ਅਸੀਂ ਉਹਦੇ ਲਈ ਖੇਮਾ ਜਾਚ ਗਏ ਹਾਂ ਵੀ ਨਹੀਂ ਤੇ ਵੀ ਤੁਹਾਡੇ ਤੋਂ ਹੋ ਨਹੀਂ ਸਕਿਆ ਤੁਹਾਡਾ ਕੰਮ। ਤੇ ਸਾਡੀ ਉਮੀਦ ਹੈ ਕਿ ਜਿਹੜੇ ਕੰਮ ਨੇ ਉਹ ਪੂਰੀ ਸਪੀਡ ਦੇ ਨਾਲ ਕਰਾਂਗੇ। ਕੋਈ ਸਾਡੇ ਵਿੱਚ ਉਹੋ ਜਿਹਾ ਹੈ ਨਹੀਂਗਾ।
ਜੀ।
ਅਸੀਂ ਇੱਕ ਜਿੰਮੀ ਚੋਣ ਨਹੀਂ, ਅਸੀਂ ਪਿਛਲੇ 6-7 ਜਿੰਮੀ ਚੋਣਾਂ ਜਿੱਤੀਆਂ ਨੇ।
ਜੀ।
ਕੀ ਗੱਲ, ਉਦੋਂ ਮਗਰੋਂ ਸਾਡਾ ਦਿਮਾਗ ਖਰਾਬ ਹੋ ਗਿਆ, ਅਸੀਂ ਕਿਸੇ ਦਾ ਫੋਨ ਨਹੀਂ ਚੁੱਕਿਆ?
ਜੀ ਜੀ।
ਇਹੋ ਜਿਹੀਆਂ ਗੱਲਾਂ ਨਹੀਂ ਹੈਗੀਆਂ, ਇਹ ਇੱਕ ਕਹਿਣ ਦੀਆਂ ਗੱਲਾਂ ਨੇ ਜਿਹੜੀਆਂ ਵਿਰੋਧੀ ਪਾਰਟੀਆਂ ਕਹਿੰਦੀਆਂ।
ਜੀ, ਬਹੁਤ ਬਹੁਤ ਧੰਨਵਾਦ ਬੈੜਵਾਲ ਸਾਹਿਬ, ਮੈਂ ਦੁਬਾਰਾ ਜ਼ਰੂਰ ਤੁਹਾਡੇ ਕੋਲ ਆਵਾਂਗਾ। ਧੁੰਨਾ ਸਾਹਿਬ, ਜਿੰਨੇ ਵੀ ਧਰਨੇ ਲੱਗੇ ਤਰਨਤਾਰਨ 'ਚ, ਹੁਣ ਅੱਜ ਤਾਂ ਆਮ ਆਦਮੀ ਪਾਰਟੀ ਜਿੱਤ ਗਈ ਆ, ਉਹ ਆਪਣੇ ਮੰਗ ਪੱਤਰ ਦੇ ਕੇ ਗਏ ਨੇ, ਤੁਸੀਂ ਸਰਕਾਰ ਤੱਕ ਆਵਾਜ਼ ਜ਼ਰੂਰ ਪਹੁੰਚਾਓਗੇ ਹੁਣ ਕਿ ਲੋਕਾਂ ਨੇ ਫਤਵਾ ਦੇਤਾ, ਹੁਣ ਇਹਨਾਂ ਦੇ ਕੰਮ ਆਪਾਂ ਕਰ ਦਈਏ?
ਸਰਕਾਰ ਤਾਂ ਪਹਿਲਾਂ ਹੀ ਕਹਿ ਰਹੀ ਸੀ, ਭਗਵੰਤ ਮਾਨ ਸਾਹਿਬ ਕਹਿ ਰਹੇ ਸੀ ਵੀ ਧਰਨੇ ਲਾਉਣ ਦੀ ਜ਼ਰੂਰਤ ਨਹੀਂ ਗੀ, ਮੇਰੇ ਨਾਲ ਸਿੱਧਾ ਰਾਬਤਾ ਕਾਇਮ ਕਰੋ, ਮੈਂ ਤੁਹਾਡਾ ਸੀਐਮ ਆ, ਤੁਹਾਡੇ ਵਾਸਤੇ ਮੁੱਖ ਮੰਤਰੀ ਬਣਿਆ, ਮੈਂ ਕੋਈ ਆਪਣਾ ਇੱਥੇ ਰਾਜ ਭੋਗਣ ਨਹੀਂ ਆਇਆ। ਪਰ ਲੋਕ ਪਤਾ ਗੱਲ ਕੀ ਆ, ਇੰਨੀ ਉਲਝੀ ਹੋਈ ਤਾਣੀ ਜਿਹੜੀ ਪੰਜਾਬ ਦੀ ਸੀਐਮ ਭਗਵੰਤ ਮਾਨ ਦੇ ਹੱਥ ਆਈ, ਜਿਸ ਨੂੰ ਇਹ ਲੋਕ ਕਹਿੰਦੇ ਸੀ ਵੀ ਖਜ਼ਾਨਾ ਖਾਲੀ ਆ, ਤੇ ਖਜ਼ਾਨਾ ਥੋੜਾ ਜਿਹਾ ਪੀਪਾ ਲਈ ਫਿਰਦੇ ਸੀ। ਅੱਜ ਪੰਜਾਬ ਨੂੰ ਜੇ ਪੰਜਾਬ ਦਾ ਖਜ਼ਾਨਾ ਬਣਿਆ ਤਾਂ ਭਗਵੰਤ ਮਾਨ ਸਰਕਾਰ 'ਚ ਬਣਿਆ। ਹਰ ਖੇਤਰ ਦੇ ਲਈ ਫੰਡ ਮੁਹੱਈਆ ਕਰਾਉਂਦਾ ਰਿਹਾ ਭਗਵੰਤ ਮਾਨ ਸਰਕਾਰ, ਜਾਂ ਇੱਕ ਵੀ ਨੁਮਾਇੰਦੇ ਨੇ ਕਦੀ ਇਹ ਨਹੀਂ ਕਿਹਾ ਵੀ ਪੰਜਾਬ ਦਾ ਖਜ਼ਾਨਾ ਖਾਲੀ ਆ। ਪੰਜਾਬ ਦੇ ਲੋਕਾਂ ਲਈ ਜੇ ਅੱਜ ਸਾਨੂੰ ਕਹਿੰਦੇ ਨਹੀਂ ਲੋਕ ਵੀ ਤੁਹਾਡੇ ਵਾਅਦੇ ਨਹੀਂ ਪੂਰੇ ਹੋਏ 1000 ਰੁਪਈਆ, ਅਸੀਂ ਕਹਿੰਦੇ ਆ ਵੀ ਅਸੀਂ ਬਿਜਲੀ ਦਾ ਬਿੱਲ ਪਹਿਲੇ ਮਹੀਨੇ ਮਾਫ ਕਰਤਾ ਸੀ ਸਰਕਾਰ ਬਣਦਿਆਂ। ਜੇ ਅਸੀਂ 2 ਸਾਲ ਨਾ ਮਾਫ ਕਰਦੇ ਤਾਂ ਸਾਨੂੰ ਲੋਕਾਂ ਨੇ, ਪੱਤਰਕਾਰਾਂ ਨੇ ਜਾਂ ਲੋਕਾਂ ਨੇ ਸਵਾਲ ਜਵਾਬ ਨਹੀਂ ਸੀ ਕਰਨਾ, ਉਹਨਾਂ ਨੇ ਕਹਿਣਾ ਟਾਈਮ ਲੱਗਦਾ ਹਰ ਚੀਜ਼ ਨੂੰ। ਪਰ ਸਰਕਾਰ ਇਹ ਸਮਝਦੀ ਸੀ ਕਿ ਇਹਨਾਂ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਵਾ ਔਰ ਇਹਨਾਂ ਲੋਕਾਂ ਲਈ ਅਸੀਂ ਇਹਨਾਂ ਦੇ ਸਾਹ ਸੌਖੇ ਕਰਨੇ ਆ, ਤਾਂ ਹਰ ਪਰਿਵਾਰ ਨੂੰ ਕੋਈ ਸ਼ਰਤ ਨਹੀਂ ਲਾਈ ਨਾਲ ਵੀ ਕਿਲੋ ਵਾਟ ਵਾਲੇ ਨੂੰ, 2 ਕਿਲੋ ਵਾਟ ਵਾਲੇ ਨੂੰ ਜਾਂ ਕਿਸੇ ਜਨਰਲ ਨੂੰ ਜਾਂ ਕਿਸੇ ਬੀਸੀ ਨੂੰ ਇਹ ਬਿੱਲ ਮਾਫ ਨਹੀਂ ਹੋਏਗਾ। ਸਾਰਿਆਂ ਵਾਸਤੇ 600 ਯੂਨਿਟ ਬੜੀ ਵੱਡੀ ਗੱਲ ਆ। 90% ਲੋਕਾਂ ਨੇ ਉਹਦਾ ਫਾਇਦਾ ਚੁੱਕਿਆ, ਭਾਵੇਂ ਉਹ ਕੋਈ ਅਕਾਲੀ ਆ, ਭਾਵੇਂ ਉਹ ਕਾਂਗਰਸੀ, ਭਾਵੇਂ ਉਹ ਬੀਜੇਪੀ ਵਾਲਾ, ਸਾਰੇ ਆਨੰਦ ਮਾਣਦੇ ਰਹੇ ਆ, ਏਸੀ ਲਾ ਲਾ ਕੇ ਟੀਟਣੀਆਂ ਮਾਰਦੇ ਰਹੇ ਆ। ਅੱਜ ਇਲੈਕਸ਼ਨ ਜਦੋਂ ਆ ਜਾਂਦੀ ਆ, ਉਦੋਂ ਕਹਿੰਦੇ ਜੀ ਭਗਵੰਤ ਮਾਨ ਐਦਾਂ, ਭਗਵੰਤ ਮਾਨ ਉਦਾਂ। ਭਗਵੰਤ ਮਾਨ ਨੇ ਪੰਜਾਬ ਕਿਸਾਨਾਂ ਵਾਸਤੇ, ਭਗਵੰਤ ਮਾਨ ਨੇ ਵਪਾਰੀਆਂ ਵਾਸਤੇ, ਭਗਵੰਤ ਮਾਨ ਤਾਂ ਤਿਉਹਾਰਾਂ ਦਾ ਵੀ ਧਿਆਨ ਰੱਖਦਾ ਰਿਹਾ ਕਿ ਅੱਜ ਦੀਵਾਲੀ ਆ, ਅੱਜ ਦੁਸਹਿਰਾ ਵਾ, ਇੱਥੇ ਦੁਸਹਿਰੇ ਲੱਗਣੇ ਆ, ਇਹਨਾਂ ਦੇ ਵਿੱਚ ਸਾਡੇ ਹਿੰਦੂ ਭਾਈਚਾਰੇ ਦੀਆਂ ਭੈਣਾਂ ਬੀਬੀਆਂ ਨੇ ਆਉਣਾ ਵਾ, ਇੱਥੇ ਕਿਸੇ ਤਰ੍ਹਾਂ ਦੀ ਕੋਈ ਖਰਾਬੀ ਨਾ ਹੋਵੇ, ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਜਾਰੀ ਕਰਦਾ ਹੈ। ਮਤਲਬ ਇੰਨੀ ਬਰੀਕੀ ਤੱਕ ਇੱਕ ਮੁੱਖ ਮੰਤਰੀ ਧਿਆਨ ਰੱਖਦਾ ਹੋਵੇ, ਆਪਣਾ ਵੱਡਾ ਪੁੱਤ ਪੰਜਾਬ, ਮਤਲਬ ਪੰਜਾਬ ਦੇ ਲੋਕਾਂ ਦਾ ਵੱਡਾ ਪੁੱਤਰ ਹੋਣ ਦਾ ਫਰਜ਼ ਨਿਭਾ ਰਿਹਾ ਹੋਵੇ, ਤਾਂ ਜਿਹੜੇ ਲੋਕ ਲੱਤਾਂ ਖਿੱਚਣ ਵਾਲੇ, ਭੀੜੀਆਂ ਪਜਾਮੀਆਂ ਵਾਲੇ ਕਾਂਗਰਸੀ, ਉਹਨਾਂ ਲੋਕਾਂ ਦਾ ਤਾਂ ਦਿਮਾਗੀ ਸੰਤੁਲਨ ਖਰਾਬ ਹੋ ਗਿਆ। ਉਹਨਾਂ ਨੂੰ ਲੋਕ ਤਰਨ ਤਾਰਨ ਦੇ ਲੋਕਾਂ ਨੇ ਜਵਾਬ ਦੇ ਦਿੱਤਾ ਵੀ ਨਾ ਤੁਸੀਂ ਸਾਡੇ ਨਕਸ਼ੇ ਤੇ ਕੱਲ੍ਹ ਹੈਗੇ ਸੀ, ਨਾ ਤੁਸੀਂ ਅੱਜ ਹੈਗੇ ਜੇ ਤੇ ਨਾ ਆਉਣ ਵਾਲੀ 27 ਨੂੰ ਹੈਗੇ ਜੇ। ਇਹ ਤਾਂ ਕਲੀਅਰ ਕਰਤਾ ਵੀ ਨਾ ਕਾਂਗਰਸ, ਨਾ ਬੀਜੇਪੀ, ਨਾ ਅਕਾਲੀ ਦਲ, ਆਮ ਆਦਮੀ ਪਾਰਟੀ ਇੰਡੀਪੈਂਡੈਂਟ 2027 ਦੇ ਵਿੱਚ ਬੜੇ ਵੱਡੇ ਮਾਰਜਨ ਨਾਲ ਸਰਕਾਰ ਬਣਾਉਣ ਜਾ ਰਹੀ।
ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਧੁੰਨਾ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਹੁਣ ਜਿਵੇਂ ਹੀ ਨਤੀਜੇ ਰਾਊਂਡ ਜਿਹੜੇ ਅੱਗੇ ਚੱਲ ਰਹੇ ਨੇ, ਤਾਂ ਉੱਥੇ ਹੀ ਜਿਹੜੇ ਨੇ ਪੰਥ ਦੇ ਉਮੀਦਵਾਰ ਵੀ ਪਹੁੰਚੇ, ਤਾਂ ਉਹਨਾਂ ਵੱਲੋਂ ਇੱਕ ਦੋਸ਼ ਵੀ ਲਾਇਆ ਗਿਆ ਕਿ ਇਹਨਾਂ ਨੇ ਪੈਸੇ ਵੀ ਵੰਡੇ, ਇਹਨਾਂ ਨੇ ਸ਼ਰਾਬ ਵੀ ਵੰਡੀ।
ਮੇਰੀ ਗੱਲ ਸੁਣੋ ਕਿ ਇਹਨਾਂ ਕੋਲ ਦੋਸ਼ਾਂ ਤੋਂ ਸਿਵਾ ਕੁਛ ਹੈਗਾ?
ਜੀ।
ਤੁਸੀਂ ਦੱਸੋ ਵੀ ਜਿਸ ਦਿਨ ਇਲੈਕਸ਼ਨ ਖਤਮ ਹੋਈ ਆ, ਉਸ ਦਿਨ ਇਹੀ ਉਮੀਦਵਾਰ ਉੱਥੇ ਇੱਕ ਚੈਨਲ ਨੂੰ ਡਿਬੇਟ ਬਾਈਟ ਦੇ ਰਿਹਾ ਸੀ, ਤਾਂ ਕਹਿ ਰਿਹਾ ਸੀ ਵੀ ਅਸੀਂ ਖਾਲਿਸਤਾਨੀ ਵੀ ਆ, ਜਦੋਂ ਕਿ ਵੋਟਾਂ ਦੇ ਵਿੱਚ ਲੁਕਾਉਂਦੇ ਰਹੇ ਆਪਣੇ ਆਪ ਨੂੰ ਵੀ ਉਸ ਪੱਖ ਚੋਂ ਨਾ ਅਸੀਂ ਨੰਗੇ ਨਾ ਹੋ ਜਾਈਏ। ਫਿਰ ਫੰਡਾਂ ਨੂੰ ਲੈ ਕੇ ਵੀ ਗੱਲ ਹੋਈ ਵੀ ਉਹਨੇ ਮੈਨੂੰ ਇਹ ਗੱਲ ਕਿਉਂ ਕਹੀ ਵੀ ਤੂੰ ਕਿਉਂ ਫੰਡ ਮੰਗਾਏ। ਤਾਂ ਯਾਰ ਜਿਹੜੀ ਲੜਾਈ ਤੁਹਾਡੀ ਫੰਡਾਂ ਦੀ ਆ, ਤੁਹਾਡੀ ਜਿਹੜੀ ਤੁਸੀਂ ਜਿਹੜੇ ਬੰਦੇ ਇਕੱਠੇ ਕਰੀ ਫਿਰਦੇ ਜੇ ਨਾ, ਇਹ ਉਹ ਲੋਕ ਇਕੱਠੇ ਹੋਏ ਨੇ ਜੋ ਪੰਜਾਬ ਦੇ ਦੁਖੀ ਨੇ। ਇਹ ਉਹ ਲੋਕਾਂ ਦੀ ਜਮਾਤ ਆ ਜਿਹੜੀ ਚਾਹੁੰਦੀ ਆ ਵੀ ਕਿਸੇ ਤਰ੍ਹਾਂ ਉਹ 84 ਵਾਲਾ ਦੌਰ ਪੰਜਾਬ 'ਚ ਫੇਰ ਲਿਆਇਆ ਜਾਵੇ। ਪੰਜਾਬ ਹੱਸਦਾ ਵਸਦਾ, ਗੁਰਾਂ ਦਾ ਖੇਡਦਾ ਪੰਜਾਬ ਦੇ ਸੂਬਾ ਵਾ। ਇਸ ਨੇ ਯਾਰ ਆਹ ਸਾਡਾ ਜ਼ਿਲ੍ਹਾ ਜਿਹੜਾ ਤਰਨਤਾਰਨ ਆ, ਇੰਨਾ ਸੰਤਾਪ ਉਹ 20 ਸਾਲਾਂ 'ਚ ਹੰਢਾਇਆ ਕਿ ਅਸੀਂ ਬਹੁਤ ਪਿੱਛੇ ਪਏ ਆ। ਅੱਜ ਅਸੀਂ ਦੂਸਰੀ ਵਾਰੀ ਆਪਣੇ ਹੱਥੀਂ ਇਹ ਜ਼ਹਿਰ ਬੀਜਾਂਗੇ, ਕਦੀ ਹੋ ਨਹੀਂ ਸਕਦਾ। ਇਹ ਲੋਕ ਕਦੀ ਵੀ ਇਹੋ ਜਿਹੇ ਲੋਕਾਂ ਨੂੰ ਨਾ ਅੱਜ ਮੂੰਹ ਲਾਉਣਗੇ, ਨਾ ਕੱਲ੍ਹ ਲਾਉਣਗੇ, ਨਾ ਹੋਣਾ ਹੈ।
ਜੀ, ਬਹੁਤ ਬਹੁਤ ਧੰਨਵਾਦ ਬਹਿੜਵਾਲ ਸਾਹਿਬ। ਵੋਟਰਾਂ ਦਾ ਧੰਨਵਾਦ ਕਰਦੇ ਅੰਤ ਵਿੱਚ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਹਰਮੀਤ ਸਿੰਘ ਸੰਧੂ ਦੇ ਹੱਕ 'ਚ ਵੱਡਾ ਫਤਵਾ ਦਿੱਤਾ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਰ ਇੱਕ ਵੋਟਰ ਦਾ, ਸਪੋਰਟਰ ਦਾ, ਜਿਨ੍ਹਾਂ ਨੇ ਆ ਕੇ ਇੱਥੇ ਮਿਹਨਤ ਕੀਤੀ, ਸਾਡੇ ਚੇਅਰਮੈਨ ਸਾਹਿਬਾਨਾਂ ਦਾ, ਐਮਐਲਏ ਸਾਹਿਬਾਨਾਂ ਦਾ, ਮੰਤਰੀ ਸਾਹਿਬਾਨਾਂ ਦਾ, ਰਾਤ ਦਿਨ ਇੱਕ ਕਰਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਫਤਵਾ ਦਿਵਾਇਆ ਤਰਨਤਾਰਨ ਜਿਮਨੀ ਚੋਣ ਦੇ ਵਿੱਚ।
ਜੀ। ਜੀ ਜੀ। ਜੀ ਜੀ।
ਮੈਂ ਹਰੇਕ ਵੋਟਰ ਸਪੋਰਟਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਉਹਨਾਂ ਦਾ ਧੰਨਵਾਦ ਕਰਨ।
ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਜਿਹੜਾ ਉਹ ਜਸ਼ਨ ਦਾ ਮਾਹੌਲ ਹੈ, ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਚਿਹਰੇ ਤੇ ਖੁਸ਼ੀ ਹੈ ਕਿਉਂਕਿ ਉਹਨਾਂ ਦਾ ਉਮੀਦਵਾਰ ਜਿਹੜਾ ਉਹ ਲਗਾਤਾਰ ਲੀਡ ਕਰ ਰਿਹਾ ਹੈ ਤੇ ਜਿੱਤ ਵੱਲ ਵਧ ਰਹੇ ਨੇ ਕਦਮ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।